ਜਿਹੜਾ ਅਲਟੀਮੇਟ ਰਾਜ ਮਹਾਰਾਜਾ ਰਣਜੀਤ ਸਿੰਘ ਨੇ ਆਪਣੀ ਅਖੀਰਲੀ ਉਮਰ ਤੱਕ ਕਾਇਮ ਕੀਤਾ ਸੀ, ਉਹਦੇ ਵਿੱਚ 92% ਜਿਹੜੀ ਗਿਣਤੀ ਸੀ ਉਹ ਗੈਰ ਸਿੱਖਾਂ ਦੀ ਸੀ। ਉਦੋਂ 8% ਸਿੱਖਾਂ ਦੀ ਗਿਣਤੀ ਬਣਦੀ ਸੀ, ਜਿਹੜਾ 1839 ਦੇ ਨੇੜੇ ਤੇੜੇ ਸਿੱਖ ਰਾਜ ਪਹੁੰਚ ਗਿਆ ਸੀ। ਉਹ ਬਹੁਤ ਵਿਸ਼ਾਲ ਏਰੀਆ ਸੀ। ਕਿਉਂ 8% ਦੇ ਲੋਕ 92% ਦੇ ਹਾਕਮ ਬਣ ਗਏ? ਸੋਚਿਆ ਕਦੇ? ਸੋਚ ਲਿਆ ਕਰੋ। ਇਤਿਹਾਸ ਐਵੇਂ ਥੋੜਾ ਹੁੰਦੇ ਨੇ ਪੜਾਉਣ ਵਾਸਤੇ ਵੀ ਇਹ ਸਿਰਫ ਤੁਸੀਂ ਪੇਪਰ ਹੀ ਪਾਸ ਕਰਨੇ ਨੇ ਕਦੇ। ਇਤਿਹਾਸ ਦਾ ਇੱਕ ਮੀਨਿੰਗ ਹੁੰਦਾ। ਸਰਕਾਰ ਨੇ ਜਿਹੜੇ ਸਿਲੇਬਸ ਬਣਾਏ ਨੇ, ਉਹ ਤਾਂ ਕਲਾਸਾਂ ਦੇ ਅਨੁਸਾਰ ਬਣਾਏ ਨੇ, ਹਾਇਰ ਵਾਸਤੇ, ਗ੍ਰੈਜੂਏਸ਼ਨ ਵਾਸਤੇ, ਐਮਏ ਵਾਸਤੇ, ਪਰ ਹੁੰਦੇ ਤਾਂ ਇਹ ਸਿੱਖਿਆ ਦੇ ਕੀ ਨੇ। ਇਹਦੇ ਨਾਲ ਮੈਂ ਹੋਰ ਐਡੀਸ਼ਨ ਕਰਦਾ, ਕਿਉਂਕਿ ਇਹ ਨੁਕਤਾ ਤਾਂ ਰੱਖਤਾ ਢਿੱਲੋਂ ਸਾਹਿਬ ਨੇ। ਉਹਨਾਂ 8% ਸਿੱਖਾਂ ਨੇ ਪੰਜਾਬ ਦੇ ਵਿੱਚ ਰਾਜ ਪਰੋਸਿਆ ਹੋਇਆ ਨਹੀਂ ਸੀ ਪ੍ਰਾਪਤ ਕੀਤਾ, ਪਰੋਸਿਆ ਹੋਇਆ ਨਹੀਂ ਸੀ ਪ੍ਰਾਪਤ ਕੀਤਾ, ਖੋ ਕੇ ਲਿਆ ਸੀ ਉਹਨਾਂ ਹੀ ਲੋਕਾਂ ਦੇ ਹਮਾਇਤੀ ਨਵਾਬਾਂ ਤੇ ਰਾਜਿਆਂ ਵੱਲੋਂ ਜਿਹੜੇ 92% ਦੀ ਗਿਣਤੀ ਵਿੱਚ ਸਨ।